ਤੇ ਹਰਵਿੰਦਰ ਸਿੰਘ ਜਿਹੜੇ ਨੇ, FIR 71/24 ਸਾਡੇ ਕੋਲ ਦਰਜ ਹੈ ਥਾਣਾ ਮਕਬੂਲਪੁਰਾ। ਉਹਦੇ ਵਿੱਚ ਅਸੀਂ ਜਿਹੜਾ ਸੀ ਇਹਨਾਂ ਨੂੰ 23 ਤਰੀਕ ਦਾ ਅਰੈਸਟ ਕੀਤਾ ਸੀ। ਕੋਰਟ ਵਿੱਚ ਪੇਸ਼, ਆਫਟਰ ਰਿਮਾਂਡ ਪੇਸ਼ ਕਰਕੇ ਇਹਨਾਂ ਦਾ ਹੋਰ ਰਿਮਾਂਡ ਲਿਆ ਹੋਇਆ ਹੈ। ਔਰ ਇਹਨਾਂ ਨੇ ਕੋਈ ਆਪਣੇ ਰਿਲੇਟਿਵ ਸਨ, ਉਹਨਾਂ ਦੇ ਗਹਿਣੇ ਵਗੈਰਾ ਜਿਹੜੇ ਸੀ ਉਹ ਉਧਾਰ ਲੈ ਜਾਂਦੇ ਸੀ ਤੇ ਸੇਲ ਕਰਕੇ ਜਿਹੜਾ ਸੀ ਪਰਚੇਜ ਕਰਕੇ ਗੋਲਡ ਦੀਆਂ ਮੰਡੀਆਂ ਦੁਕਾਨਾਂ ਤੇ ਆਪਣਾ ਮੁਨਾਫਾ ਕੱਢ ਕੇ ਤੇ ਉਹਨਾਂ ਨੂੰ ਜਿਹੜਾ ਸੀ ਪੈਸੇ ਦੇ ਦਿੰਦੇ ਸੀ। ਤੇ ਲੇਕਿਨ ਇਹਨਾਂ ਨੇ ਇਤਬਾਰ ਬਣਾ ਕੇ ਕੰਪਲੇਂਟ ਤੇ ਉਹਨਾਂ ਦਾ ਜਿਹੜਾ ਹੈਗਾ ਕਰੀਬ ਸਵਾ ਕਿਲੋ ਸੋਨਾ ਜਿਹੜਾ ਉਹ ਹੜੱਪ ਲਿਆ, ਜਿਹਦੇ ਕਰਕੇ ਫਿਰ FIR ਦਰਜ ਹੋਈ ਇਨਕੁਆਇਰੀ ਹੋ ਕੇ, ਔਰ ਇਹ ਜਿਹੜੇ ਨੇ ਇਹਨਾਂ ਨੂੰ ਅਰੈਸਟ ਕਰਕੇ ਤੇ ਅੱਜ ਜਿਹੜਾ ਫਿਰ ਦੁਬਾਰਾ ਇਹਨਾਂ ਦਾ ਪੁਲਿਸ ਰਿਮਾਂਡ ਜਿਹੜਾ ਹਾਸਲ ਕੀਤਾ ਗਿਆ।
ਸਰ, ਕੰਪਲੇਂਟਰ ਵੱਲੋਂ ਕੀ ਕੰਪਲੇਂਟ ਦਿੱਤੀ ਗਈ ਹੈ?
ਕੰਪਲੇਂਟਰ ਦੇ ਰਿਲੇਟਿਵ ਹੀ ਨੇ, ਕੰਪਲੇਂਟਰ ਦੇ ਕੁੜਮ ਦੇ ਸਾਲੇ ਦੇ ਬੇਟੇ ਨੇ, ਉਹਦਾ ਸਾਲੇ ਦਾ ਪਰਿਵਾਰ ਹੈ ਔਰ ਇਸੇ ਕਰਕੇ ਰਿਸ਼ਤੇਦਾਰੀ ਦਾ ਨਜਾਇਜ਼ ਫਾਇਦਾ ਉਠਾਉਂਦੇ ਹੋਏ ਜਿਹੜਾ ਵਿਸ਼ਵਾਸ ਬਣਾ ਕੇ ਪਹਿਲਾਂ ਤੇ ਜਿਹੜਾ ਇਹਨਾਂ ਨੇ ਇਸ ਤਰ੍ਹਾਂ ਕੀਤਾ ਹੈ। ਤੇ ਇਹਦੇ ਵਿੱਚ ਅਸੀਂ ਰਿਮਾਂਡ ਜਿਹੜਾ ਅੱਜ ਫਿਰ ਦੁਬਾਰਾ ਇਹਨਾਂ ਦਾ 2 ਦਿਨ ਦਾ ਲਿਆ ਹੈ ਤੇ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸੋਨਾ ਬਰਾਮਦ ਕੀਤਾ?
ਜੀ, ਇਹਦੇ ਵਿੱਚ ਅਸੀਂ 277 ਗ੍ਰਾਮ ਸੋਨਾ ਇਹਨਾਂ ਕੋਲ ਰਿਕਵਰ ਕਰ ਲਿਆ, ਨਾਲ ਕੁਝ ਕੈਸ਼ ਕੀਤਾ ਹੈ ਤੇ ਫਰਦਰ ਇਨਵੈਸਟੀਗੇਸ਼ਨ ਜਿਹੜੀ ਜਾਰੀ ਹੈ।
ਚਲੋ ਠੀਕ ਹੈ। ਉਹ ਕੰਪਲੇਂਟ।